ਸਤਿ ਸ੍ਰੀ ਅਕਾਲ। Dhillon Bolda, ਭੇਤ ਦਿਲਾਂ ਦੇ ਖੋਲ੍ਹਦਾ। ਜਦ ਮੈਂ ਤੁਹਾਨੂੰ ਕਿਹਾ ਸੀ ਕਿਸੇ ਭੈਣਾਂ ਨੇ ਜਾਂ ਭਰਾਵਾਂ ਨੇ ਟਰੱਕ ਚਲਾਉਣਾ ਹੋਵੇ ਮੌਂਟਰੀਅਲ ਮੌਂਟਰੀਅਲ ਦੇ ਵਿੱਚ, ਜੇ ਟੋਰਾਂਟੋ ਟੂ ਮੌਂਟਰੀਅਲ ਚੱਲਣਾ ਜਾਂ ਟੋਰਾਂਟੋ ਤੋਂ ਅਮਰੀਕਾ ਨੂੰ ਚੱਲਣਾ ਜਾਂ ਮੌਂਟਰੀਅਲ ਤੋਂ ਅਮਰੀਕਾ ਨੂੰ ਚੱਲਣਾ, ਸਾਨੂੰ ਡਰਾਈਵਰ ਚਾਹੀਦੇ ਆ। ਤੁਸੀਂ ਫੋਨ ਕਰ ਸਕਦੇ ਆ ਛੇ ਚਾਰ ਸੱਤ ਛੇ ਦੋ ਅੱਠ ਛੇ ਨੌਂ ਚਾਰ ਅੱਠ ਤੇ। ਤੁਸੀਂ ਬਿਜਲੀ ਦਾ ਕੋਈ ਵੀ ਕੰਮ ਕਰਾਉਣਾ, ਕੈਮਰੇ ਲਵਾਉਣੇ ਆ, ਨੌਂ ਜ਼ੀਰੋ ਪੰਜ ਨੌਂ ਛੇ ਪੰਜ ਚਾਰ ਚਾਰ ਜ਼ੀਰੋ ਚਾਰ ਤੇ ਫੋਨ ਕਰ ਸਕਦੇ ਆ। ਇੰਡੀਆ ਤੋਂ ਪੈਸੇ ਮੰਗਵਾਉਣੇ ਜਾਂ ਭੇਜਣੇ, ਚਾਰ ਇੱਕ ਛੇ ਨੌਂ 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 ਸੱਤ ਦੋ ਦੋ। ਅੱਜ ਗੱਲਬਾਤ ਮੈਨੂੰ ਮੇਰੇ ਭਰਾ ਨੇ ਇੰਡੀਆ ਤੋਂ ਸਪੈਸ਼ਲ ਦੋਸਤ ਨੇ ਇੱਕ ਮੇਰੇ ਨਾਲ ਗੱਲਾਂ ਬਾਤਾਂ ਕਰਦਾ ਸੀ ਤੇ ਉਹ ਗੱਲਾਂ ਸਹੀ ਆ ਤੇ ਕਹਿੰਦਾ ਸੀ ਮੈਂ ਵੀ ਪ੍ਰੋਗਰਾਮ ਦੇਖਦਾ ਹੁੰਦਾ ਫੇਸਬੁੱਕ ਤੇ, ਜਸਬੀਰ ਢਿੱਲੋਂ ਤੇ ਮੇਰੀ ਫੇਸਬੁੱਕ ਆ, ਢਿੱਲੋਂ ਬੋਲਤੇ ਦੇ ਵੀ ਆ ਤੇ ਜਿਹੜੇ ਤੇ ਮਰਜ਼ੀ ਤੁਸੀਂ ਦੇਖ ਸਕਦੇ ਆ, Dhillon Bolda ਟਿਕਟੋਕ ਤੇ। ਤੁਸੀਂ ਗੱਲਾਂ ਇਹ ਚੱਲਦੀਆਂ ਸੀ, ਉਹ ਕਹਿੰਦਾ ਵੀ ਮੈਨੂੰ ਠੱਗਿਆ ਕਹਿਣ ਵਾ। ਮੈਂ ਕਿਹਾ ਕਹਿਣ ਠੱਗਿਆ? ਉਹ ਇੱਕ ਦੀ ਕਹਾਣੀ ਨਹੀਂ, ਜੇ ਇੱਕ ਦੀ ਹੋਵੇ ਤਾਂ ਚੱਲ ਜਾਂਦੀ ਆ, ਜਿਹਨੂੰ ਮਰਜ਼ੀ ਪੁੱਛ ਲਓ ਵੀ ਠੱਗਿਆ ਤੈਨੂੰ, ਠੱਗ ਕੌਣ ਹੋਇਆ, ਠੱਗਿਆ ਕਹਿ ਤੇ ਠੱਗ ਕੌਣ ਹੋਇਆ, ਠੱਗਿਆ ਵੀ ਆਪਣੇ ਵੀ, ਠੱਗ ਹੋਇਆ ਵੀ ਆਪਣਾ। ਤੇ ਕਹਿੰਦਾ ਸਮਾਨ ਲੈਣ ਗਏ ਆ ਅਸੀਂ ਕਿਤੇ ਬਾਹਰੋਂ, ਜਿੱਥੋਂ ਸਮਾਨ ਲਿਆ ਆਪ ਤਾਂ ਹੁਣ ਆ ਗਿਆ, ਬਹੁਤ ਚਿਰ ਦੀ ਗੱਲ ਆ, ਤਕਰੀਬਨ ਦੋ ਸਾਲ ਦੀ, ਉਹ ਆਪ ਆ ਗਿਆ ਬੰਦਾ ਕੈਨੇਡਾ ਆ ਗਿਆ। ਜਿਹੜਾ ਉੱਥੋਂ ਸਮਾਨ ਲਿਆ ਉਹਦੇ ਵਿੱਚ ਕਮਿਸ਼ਨ ਇੰਡੀਆ ਦਾ ਦੋ ਲੱਖ ਰੁਪਈਆ ਉਹ ਕਮਾ ਕੇ ਆਇਆ ਉੱਥੋਂ। ਦੇਖੋ ਤੁਸੀਂ, ਆਪਣੇ ਨੂੰ ਲੁੱਟਿਆ ਉਹਨੂੰ, ਉਹਨੂੰ ਇਸ਼ਾਰਾ ਦਿੱਤਾ ਵੀ ਮੈਂ ਤੇਰੇ ਗਾਹਕ ਲੈ ਕੇ ਆਊਂ, ਤੂੰ ਭਾਵੇਂ ਥੋੜ੍ਹਾ ਜਿਹਾ ਰੇਟ ਵੱਧ ਲਾ ਲਈ ਜਾਂ ਘੱਟ ਲਾ ਲਈ, ਉਹ ਬਾਅਦ ਦੀਆਂ ਗੱਲਾਂ, ਤੇ ਮੈਂ ਦੋ ਲੱਖ ਰੁਪਈਆ ਉਹ ਤੋਂ ਲੈ ਕੇ ਆਇਆ। ਉਹ ਇੱਥੇ ਵੀ ਹਿਸਟਰੀਆਂ ਜਿਹੜੀਆਂ ਮੈਂ ਆਪ ਦੇਖੀਆਂ ਆ, ਇੱਥੇ ਲੁੱਟੂ ਕੌਣ? ਜਿਹੜਾ ਤੁਹਾਨੂੰ ਫੱਟੀਆਂ ਚੰਗੀਆਂ ਪੜ੍ਹਾਊਗਾ, ਚੰਗੀ ਤਰ੍ਹਾਂ ਸਮਝਾਊਗਾ, ਉਹ ਬੰਦਾ ਸਹੀ ਆ, ਉਹ ਐ ਉਹ ਆ, ਉਹ ਇੱਦਾਂ ਉਹ ਇੱਦਾਂ। ਹੁਣ ਡੀਲ ਪਹਿਲਾਂ ਹੀ ਕੀਤੀ ਉਹ। ਅੱਜ ਕੱਲ੍ਹ ਡੀਲਾਂ, ਕੰਮਕਾਰ ਤੁਹਾਨੂੰ ਸਾਰਿਆਂ ਨੂੰ ਪਤਾ, ਕੰਮਕਾਰ ਕਿਸੇ ਪਾਸੇ ਘੱਟ ਵਾ, ਹੈ ਨਹੀਂ, ਜਿੱਧਰ ਨੂੰ ਮਰਜ਼ੀ ਝਾਤੀ ਮਾਰ ਲਓ। ਜੇ ਬੰਦਾ ਕੋਈ ਵੀ ਕਹਿ ਦਿੰਦਾ ਮੈਂ ਤੈਨੂੰ ਆਹ ਚੀਜ਼ ਲੈ ਦਿੰਦਾ, ਮੈਂ ਤੈਨੂੰ ਆਹ ਕਰ ਦਿੰਦਾ, ਮੈਂ ਤੈਨੂੰ ਆਹ ਕਰ ਦਿੰਦਾ, ਮੈਂ ਤੈਨੂੰ ਟਰੱਕ ਲੈ ਦਿੰਦਾ, ਮੈਂ ਤੈਨੂੰ ਟੈਕਸੀ ਲੈ ਦਿੰਦਾ, ਮੈਂ ਤੈਨੂੰ ਕਾਰ ਲੈ ਦਿੰਦਾ, ਇੱਥੇ ਤੱਕ ਵਧਿਆ ਆ ਕੰਮ, ਆਪਣਾ ਆਪ ਹੀ ਲੁੱਟ ਰਿਹਾ। ਜੇ ਕਾਰ ਲੈ ਕੇ ਲਿਆ ਉਹਦਾ ਵੀ ਕਮਿਸ਼ਨ ਲੈਣ ਲੱਗ ਪਿਆ, ਇੰਡੀਆ ਵਾਲਾ ਹਿਸਾਬ ਹੋਇਆ ਆ। ਜਦ ਕਿਸੇ ਨਾਲ ਗੱਲਾਂ ਬਾਤਾਂ ਕਰੋ ਵੀ ਤੇਰੇ ਨਾਲ ਇੱਥੇ ਕੀ ਹੋਇਆ, ਕਹਿੰਦਾ ਮੈਨੂੰ ਔਨ ਮੈਨੂੰ ਇੱਦਾਂ ਲੁੱਟਿਆ। ਜਿਹੜਾ ਦੋ ਤਿੰਨ ਹਜ਼ਾਰ ਡਾਲਰ ਲੁੱਟ ਲੈਣਾ, ਇਹ ਤਾਂ ਬੰਦਾ ਭੁੱਲ ਜਾਂਦਾ, ਕਹਿੰਦਾ ਛੱਡੋ। ਇੱਥੇ ਲੋਕਾਂ ਨੇ ਜਿੰਨਾ ਝੂਠ ਬੋਲੋ ਉਨੇ ਲੁੱਟੇ ਆ ਲੋਕ, ਜਿਹੜੇ ਅੱਜ ਰੋਡ ਤੇ ਤੁਰੇ ਫਿਰਦੇ ਆ। ਜਿਹੜੇ ਉਹ ਲੋਕ ਮੈਂ ਤੁਹਾਨੂੰ ਦਿਖਾਲ ਦਿੰਦਾ, ਜਿਹੜੇ ਬੰਦਿਆਂ ਨੇ ਕਿਹਾ ਸੀ ਇੰਨੇ ਆਹ ਕਰ ਲਾ, ਇੰਨੇ ਆਹ ਕਰ ਲਾ ਤੇ ਇੰਨੇ ਆਹ ਕਰ ਲਾ, ਘਰ ਵੀ ਗਏ, ਆਪਣਾ ਬਿਜ਼ਨਸ ਵੀ ਗਿਆ, ਆਪ ਵੀ ਰੁੜੇ। ਇਹ ਇਕੱਲੇ ਇੱਕ ਚੀਜ਼ 'ਚ ਨਹੀਂ ਰੁੜੇ, ਬੜੇ ਲੋਕਾਂ ਨੂੰ ਫੱਟੀਆਂ ਪੜ੍ਹਾਈਆਂ ਜਾਂਦੀਆਂ, ਆਹ ਕੰਮ ਕਰ ਲਾ ਇੰਨੇ ਪੈਸੇ ਬਣ ਜਾਣੇ, ਆਹ ਕੰਮ ਕਰ ਲਾ ਇੰਨੇ ਪੈਸੇ ਬਣ ਜਾਣੇ, ਆਹ ਕੰਮ ਕਰ ਲਾ ਇੰਨੇ ਪੈਸੇ ਬਣ ਜਾਣੇ। ਇੱਕ ਕੰਪਨੀਆਂ ਨਹੀਂ ਆਈਆਂ ਮਾਰਕੀਟ 'ਚ, ਪਹਿਲਾਂ ਵੀ ਬੜੀਆਂ ਆਈਆਂ, ਹੁਣ ਵੀ ਆਈਆਂ। ਲੋਕਾਂ ਨੂੰ ਲੁੱਟਣ ਦਾ ਢੰਗ ਹੋਰ ਤਰ੍ਹਾਂ ਆਉਂਦਾ। ਜਿੱਦਾਂ ਮੈਂ ਪਹਿਲਾਂ ਵੀ ਕਹਿ ਚੁੱਕਾ, ਅੱਗੇ ਹੁਣ ਕੱਪੜੇ ਪਾ ਕੇ, ਜਿੱਦਾਂ ਕਹਿੰਦੇ ਕਮੀਜ਼ ਨਾਲ ਬੰਦਾ ਆਉਂਦਾ ਹੁੰਦਾ ਸੀ, ਕੁੜਤਾ ਪਜਾਮਾ ਪਾ ਕੇ ਲੁੱਟਣ ਆਉਂਦਾ ਸੀ, ਹੁਣ ਆਉਂਦਾ ਟਾਈ ਲਾ ਕੇ। ਇਹ ਟਾਈ ਲਾ ਕੇ ਬੰਦਾ ਤੁਹਾਨੂੰ ਲੁੱਟ ਰਿਹਾ। ਬੜਾ ਕੰਮ ਵਧੀ ਜਾਂਦਾ ਦਿਨੋਂ ਦਿਨ। ਜਿਹੜੀ ਸਟੋਰੀ ਆਉਂਦੀ ਨਵੀਂ ਆਉਂਦੀ ਹੈ। ਜਿਹੜੀ ਮੈਨੂੰ ਰਾਤੀ ਵੀ ਵੈਨਕੂਵਰ ਮੁੰਡੇ ਨੇ ਦੱਸਿਆ ਸੀ, ਕੈਲਗਰੀ ਵਾਲੇ ਮੁੰਡੇ ਨੇ ਮੈਨੂੰ ਉਹ ਸੇਮ ਸਟੋਰੀ ਦੱਸੀ। ਲੁੱਟਣ ਦੇ ਢੰਗੇ ਵੱਖ ਵੱਖਰੇ ਆ ਗਏ, ਜਿਹੜੇ ਅਸੀਂ ਕਦੇ ਸੋਚੇ ਵੀ ਨਹੀਂ, ਕਦੇ ਸੋਚ ਵੀ ਨਹੀਂ ਸਕਦੇ। ਅੱਜ ਤੁਹਾਨੂੰ ਦੱਸਣ ਦਾ ਮੇਰਾ ਮਤਲਬ ਇਹ ਆ, ਕਹਿਣ ਦਾ ਮਤਲਬ ਇਹ ਆ ਬਈ ਬਚੋ, ਆਪਣਿਆਂ ਤੋਂ ਬਚੋ, ਬਗਾਨਿਆਂ ਤੋਂ ਨਾ। ਬਗਾਨਿਆਂ ਨੇ ਨਹੀਂ ਲੁੱਟਣਾ, ਜਦ ਲੁੱਟਣਾ ਤੁਹਾਨੂੰ ਆਪਣੇ ਨੇ ਲੁੱਟਣਾ, ਵਿੱਚ ਬਣ ਕੇ ਲੁੱਟਣਾ, ਵਿੱਚ ਰਹਿ ਕੇ ਲੁੱਟਣਾ, ਬਾਹਰੋਂ ਲੁੱਟਣਾ ਨਹੀਂ ਹੁਣ। ਕਿਉਂ? ਬਾਹਰੋਂ ਤੁਸੀਂ ਪਹਿਲਾਂ ਹੀ ਕੇਅਰਫੁੱਲ ਹੋ, ਬਾਹਰਲੇ ਬੰਦੇ ਤੋਂ ਤੁਹਾਨੂੰ ਯਕੀਨ ਹੋਵੇ ਅਸੀਂ ਇਹਦੀ ਗੱਲ ਮੰਨਣੀ ਨਹੀਂ। ਤੁਸੀਂ ਮੰਨਣੀ ਕਾਹਦੀ ਆ? ਤੁਸੀਂ ਜਿਹੜਾ ਤੁਹਾਡਾ ਜ਼ਿਆਦਾ ਨੇੜੇ ਹੋ ਕੇ ਉਹਦੀ ਤੁਸੀਂ ਮੰਨਣੀ ਆ, ਉਹਨੇ ਤੁਹਾਨੂੰ ਵਸਾਉਣਾ। ਜਿੱਦਾਂ ਇਹ ਲੋਕ ਪਹਿਲਾਂ ਵਸਾਏ ਆ, ਹੁਣ ਰੋਂਦੇ ਆ ਤੁਸੀਂ, ਮੈਨੂੰ ਘਰਾਂ 'ਚ ਕਹਿਣ ਵਸਾਇਆ ਆਪਣਿਆਂ ਨੇ, ਬਗਾਨਿਆਂ ਨੇ ਥੋੜ੍ਹਾ ਵਸਾਇਆ ਤੁਹਾਨੂੰ। ਜਿਹੜਾ ਜਾਣਦਾ ਸੀ ਉਹ ਆਪ ਵੀ ਮਰਿਆ, ਦੂਆ ਵੀ ਮਰਿਆ। ਜੇ ਤੁਸੀਂ ਆਪ ਮਰਨਾ ਸੀ ਮਰਦੇ, ਤੁਸੀਂ ਜਿਹੜੇ ਲੋਕ ਵਸਾਏ ਆ ਉਹ ਲੋਕ ਰੋਂਦੇ ਆ। ਚਲੋ ਫੇਰ ਗੱਲਾਂ ਬਾਤਾਂ ਕਰਦੇ ਆ। ਅੱਜ ਤੁਹਾਨੂੰ ਇਹੀ ਗੱਲ ਦੱਸੀ ਆ, ਬਚੋ।